ਗੁਰਮੁਖ ਪਿਆਰਿਓ, ਕੁਝ ਲੋਕ ਹੁੰਦੇ ਆ ਜਿਹੜੇ ਘਰਾਂ ਦੇ ਵਿੱਚ ਆਸੇ-ਪਾਸੇ ਰਹਿਣ ਵਾਲੇ ਕੁੱਤਿਆਂ ਨੂੰ ਰੋਟੀ ਪਾਉਂਦੇ ਆ। ਉਹ ਇਹ ਬਚਨ ਧਿਆਨ ਦੇ ਨਾਲ ਸੁਣ ਲੈਣ ਜੀ। ਕੀ ਹੋਇਆ, ਇੱਕ ਵਾਰ ਦੀ ਗੱਲ ਆ, ਬੜੇ ਹੀ ਪਹੁੰਚੇ ਹੋਏ ਸਾਧੂ ਮਹਾਤਮਾ, ਉਹਨਾਂ ਵਿੱਚ ਇੱਕ ਖਾਸੀਅਤ ਸੀਗੀ, ਉਹ ਇੱਕ ਜਗ੍ਹਾ ਟਿਕ ਕੇ ਨਹੀਂ ਸੀ ਬਹਿੰਦੇ ਹੁੰਦੇ। ਪਿੰਡਾਂ ਪਿੰਡਾਂ 'ਚ ਜਾਣਾ, ਲੋਕਾਂ ਦਾ ਭਲਾ ਕਰਨਾ। ਇੱਕ ਵਾਰੀ ਉਹ ਕਿਸੇ ਸ਼ਹਿਰ ਦੇ ਵਿੱਚ ਰੁਕੇ ਆ ਅਤੇ ਉੱਥੇ ਜਦੋਂ ਸ਼ਹਿਰ ਵਿੱਚ ਰੁਕੇ ਆ, ਉਹਨਾਂ ਨੂੰ ਰੁਕਿਆਂ 10 ਕੁ ਦਿਨ ਹੀ ਹੋਏ ਸੀ, ਇੱਕ ਸ਼ਹਿਰ ਦਾ ਪ੍ਰਾਣੀ ਆ ਗਿਆ, ਬੰਦਾ ਆ ਗਿਆ। ਉਹਨਾਂ ਨੂੰ ਆਪਣੇ ਦੁੱਖ ਦੱਸਣ ਲੱਗਾ। ਕਹਿੰਦਾ ਜੀ, ਮੈਂ ਆਪਦੀ ਜ਼ਿੰਦਗੀ ਵਿੱਚ ਬੜੀ ਮਿਹਨਤ ਕੀਤੀ ਆ, ਪਰ ਮੈਨੂੰ ਹਮੇਸ਼ਾ ਜ਼ਿੰਦਗੀ ਦੇ ਵਿੱਚ ਘਾਟਾ ਹੀ ਪਿਆ। ਇਸ ਕਰਕੇ ਮੈਂ ਦੁਖੀ ਹਾਂ, ਪਰੇਸ਼ਾਨ ਰਹਿੰਦਾ, ਮੈਨੂੰ ਕੰਮਾਂ ਕਾਰਾਂ ਦੇ ਵਿੱਚ ਖੁਸ਼ੀ ਨਹੀਂ ਹੁੰਦੀ। ਕਦੇ-ਕਦੇ ਜਦੋਂ ਮੁਨਾਫਾ ਹੁੰਦਾ ਉਦੋਂ ਮੈਨੂੰ ਥੋੜ੍ਹੀ ਬਹੁਤੀ ਖੁਸ਼ੀ ਹੁੰਦੀ ਆ, ਪਰ ਮਨ ਜਿਹੜਾ ਹੈ ਉਹ ਭਰਿਆ ਭਰਿਆ ਜਿਹਾ ਰਹਿੰਦਾ, ਖੁਸ਼ ਨਹੀਂ ਰਹਿੰਦਾ, ਉਦਾਸ ਬਹੁਤ ਹੋ ਜਾਂਦਾ ਮੈਂ। ਮਹਾਂਪੁਰਖ ਕਹਿੰਦੇ, ਭਾਈ ਇਹ ਕੋਈ ਵੱਡੀ ਮੁਸ਼ਕਲ ਵਾਲੀ ਗੱਲ ਨਹੀਂ, ਇਹਦਾ ਤੈਨੂੰ ਹੱਲ ਹੁਣੇ ਦੱਸ ਦਿੰਦੇ ਹਾਂ, ਪਰ ਕਰਨਾ ਤੈਨੂੰ ਪੈਣਾ। ਮਹਾਂਪੁਰਖਾਂ ਨੇ ਕਿਹਾ, ਤੇਰੇ ਕੰਮਾਂ ਦੇ ਵਿੱਚ, ਤੇਰੀ ਜ਼ਿੰਦਗੀ ਦੇ ਵਿੱਚ ਜਿਹੜੀ ਵੀ ਤੈਨੂੰ ਕਮੀ ਲੱਗਦੀ ਆ, ਉਹ ਅਸਲ ਕਮੀ ਪਤਾ ਕੀ ਆ? ਅਸੀਸਾਂ ਦੀ ਆ। ਤੈਨੂੰ ਅਸੀਸਾਂ ਦੀ ਲੋੜ ਆ, ਦੁਆਵਾਂ ਦੀ ਲੋੜ ਆ, ਤੈਨੂੰ ਦੁਆਵਾਂ ਇਕੱਠੀਆਂ ਕਰਨੀਆਂ ਪੈਣਗੀਆਂ। ਕਹਿੰਦਾ, ਸੰਤ ਜੀ ਮੈਂ ਤਾਂ ਬਹੁਤ ਭਲਾ ਕਰਦਾ, ਮੈਂ ਤਾਂ ਧਾਰਮਿਕ ਸਥਾਨਾਂ 'ਤੇ ਵੀ ਜਾਂਦਾ, ਗਰੀਬਾਂ ਦੀ ਮਦਦ ਵੀ ਕਰਦਾ, ਕੱਪੜੇ ਦਾ ਦਾਨ, ਰੋਟੀ ਵੀ ਖਵਾਉਂਦਾ, ਲੋਕ ਮੇਰੇ ਤੋਂ ਖੁਸ਼ ਵੀ ਹੁੰਦੇ ਆ, ਮੈਨੂੰ ਦੁਆਵਾਂ ਵੀ ਦਿੰਦੇ ਆ, ਪਰ ਤੁਸੀਂ ਕਹਿ ਰਹੇ ਹੋ ਅਸੀਸਾਂ ਦੀ ਕਮੀ ਆ, ਮੈਨੂੰ ਇਹ ਗੱਲ ਠੀਕ ਨਹੀਂ ਲੱਗੀ। ਜਿਵੇਂ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿ ਆਹ ਗੱਲ ਜਿਹੜੀ ਆ ਮੇਰੇ ਨਾਲ ਹੋ ਗਈ, ਮੈਂ ਤਾਂ ਬੜਾ ਪੁੰਨ ਕਰਦਾ। ਉਹਨਾਂ ਆਖਿਆ, ਮੈਂ ਤੈਨੂੰ ਸਹੀ ਕਹਿ ਰਿਹਾ, ਤੁਹਾਨੂੰ ਹੋਰ ਦੁਆਵਾਂ ਦੀ ਲੋੜ ਆ। ਕਹਿਣ ਲੱਗਿਆ, ਸੰਤ ਜੀ ਇਨਸਾਨਾਂ ਦਾ ਭਲਾ ਕਰਕੇ ਤਾਂ ਮੈਂ ਦੇਖ ਲਿਆ, ਇਹ ਇਨਸਾਨ ਤਾਂ ਇਹੋ ਜਿਹੇ ਆ, ਜਿੰਨਾ ਕਰੋਗੇ ਓਨਾ ਤੁਹਾਡਾ ਨੁਕਸਾਨ ਹੀ ਕਰਦੇ ਆ, ਖਾ ਪੀ ਕੇ ਵੀ ਗਾਲਾਂ ਹੀ ਕੱਢਦੇ ਆ ਜਾਂ ਨਿੰਦਦੇ ਆ। ਇਹਨਾਂ ਲੋਕਾਂ ਤੋਂ ਮੇਰਾ ਮਨ ਭਰ ਗਿਆ, ਹੁਣ ਤੁਸੀਂ ਮੈਨੂੰ ਆਗਿਆ ਦਿਓ ਕਿਸੇ ਪਸ਼ੂ ਦੀ, ਕਿਸੇ ਪੰਛੀ ਦੀ ਸੇਵਾ ਕਰਾਂ। ਮਹਾਂਪੁਰਖ ਉਹਦੇ ਮਨ ਦੀ ਗੱਲ ਸਮਝ ਗਏ, ਕਹਿਣ ਲੱਗੇ, ਠੀਕ ਹੈ, ਜੇ ਤੂੰ ਇਨਸਾਨਾਂ ਦਾ ਭਲਾ ਕਰਕੇ ਥੱਕ ਗਿਆ, ਅੱਜ ਤੋਂ ਬਾਅਦ ਜਾਨਵਰਾਂ ਦੀ, ਪਸ਼ੂ ਪੰਛੀਆਂ ਦਾ ਭਲਾ ਕਰਕੇ ਦੇਖ ਲਾ, ਫਿਰ ਦੇਖੀਂ ਤੈਨੂੰ ਕੀ ਮਿਲੇਗਾ। ਸੰਤ ਜੀ ਨੇ ਉਹਨੂੰ ਇੱਕ ਜੁਗਤੀ ਦੱਸੀ, ਜੁਗਤੀ ਤੋਂ ਬਿਨਾਂ ਗੱਲ ਨਹੀਂ ਬਣਦੀ ਹੁੰਦੀ ਸੰਗਤ ਜੀ। ਮਹਾਂਪੁਰਖ ਕਹਿਣ ਲੱਗੇ, ਤੂੰ ਆਪਣੇ ਘਰੋਂ ਕਿਸੇ ਵੀ ਕੰਮਕਾਰ ਵਾਸਤੇ ਨਿਕਲੇ, ਆਪਣੇ ਨਾਲ ਰੋਟੀ ਪਕਾ ਕੇ ਲੈ ਜਾਇਆ ਕਰ, ਰਸਤੇ ਵਿੱਚ ਜਿਹੜਾ ਵੀ ਤੈਨੂੰ ਜਾਨਵਰ ਮਿਲੇ ਉਹਨੂੰ ਰੋਟੀ ਖਵਾ ਦਿਆ ਕਰ, ਜਿਵੇਂ ਜਿਵੇਂ ਉਹ ਰੋਟੀ ਖਾਊਗਾ ਤੇਰਾ ਭਲਾ ਹੋ ਜਾਊਗਾ। ਸੰਗਤ ਜੀ ਉਹਨੇ ਬੜੀ ਸ਼ਰਧਾ ਨਾਲ ਗੱਲ ਮੰਨੀ ਆ, ਅਗਲੇ ਦਿਨ ਸ਼ੁਰੂ ਵੀ ਕਰ ਦਿੱਤਾ। ਆਪਦੀ ਪਤਨੀ ਨੂੰ ਆਖਿਆ, ਮੈਨੂੰ 5 ਪ੍ਰਸ਼ਾਦੇ ਦੇ ਦਿਆ ਕਰ ਜਾਂ ਇਹਦੂੰ ਵੱਧ ਪਕਾ ਦਿਆ ਕਰ।
ਅਤੇ ਮੈਂ ਜਦੋਂ ਜਾਵਾਂਗਾ ਰਸਤੇ ਵਿੱਚ ਕਿਸੇ ਜਾਨਵਰ ਨੂੰ ਪਾ ਦਿਆ ਕਰੂੰਗਾ, ਇਹਦੇ ਨਾਲ ਭਲਾ ਹੋ ਜਾਵੇਗਾ, ਤੇਰਾ ਵੀ ਭਲਾ ਹੋਵੇਗਾ। ਹੁਣ ਜਦੋਂ ਵੀ ਉਹ ਜਾਂਦਾ ਹੈ, ਉਹ ਕੰਮ 'ਤੇ ਨੌਜਵਾਨ ਆਪਣੇ ਨਾਲ 5-6 ਪ੍ਰਸ਼ਾਦੇ ਵੱਧ ਲੈ ਕੇ ਜਾਂਦਾ, ਉੱਥੇ ਜਿਹੜੇ ਜਾਨਵਰ ਮਿਲਦੇ ਆ ਉਹਨਾਂ ਨੂੰ ਪਾ ਦਿੰਦਾ। ਪਰ 3 ਕੁ ਦਿਨ ਬੀਤੇ ਆ, ਉਦਾਸ ਹੋ ਗਿਆ। ਰਸਤੇ ਵਿੱਚ ਕੁੱਤੇ ਸੀ, ਉਹਨਾਂ ਨੂੰ ਪਾਉਂਦਾ ਸੀ, ਕੋਈ ਜਾਨਵਰ, ਕੋਈ ਗਾਂ, ਜਿਹੜੇ ਅਵਾਰਾ ਪਸ਼ੂ ਹੁੰਦੇ ਆ ਮਿਲਦੇ, ਉਹਨਾਂ ਨੂੰ ਪਾਉਂਦਾ ਸੀ, ਪਰ ਉਹਦੀ ਰੋਟੀ ਨਹੀਂ ਸੀ ਕੋਈ ਖਾਂਦਾ ਹੁੰਦਾ। ਮਹਾਂਪੁਰਖਾਂ ਕੋਲ ਆ ਕੇ ਦੱਸੀ ਗੱਲ ਵੀ ਮੇਰੇ ਨਾਲ ਤਾਂ ਇਉਂ ਹੁੰਦੀ ਆ, ਕਿਸੇ ਨੇ ਵੀ ਉਹਨੂੰ ਰੋਟੀ ਨੂੰ ਮੂੰਹ ਨਹੀਂ ਲਾਇਆ ਜਿਹੜੀ ਮੈਂ ਪਾਉਂਦਾ ਹਾਂ। ਜਾਂਦਾ ਹੋਇਆ ਰੱਖ ਜਾਂਦਾ, ਆਉਂਦਾ ਹੋਇਆ ਵੇਖਦਾ ਉੱਥੇ ਹੀ ਪਈ ਹੁੰਦੀ ਆ, ਉਹ ਰੋਟੀ ਪ੍ਰਸ਼ਾਦਾ ਉੱਥੇ ਹੀ ਪਿਆ ਹੁੰਦਾ। ਮੈਂ ਦੁਖੀ ਹਾਂ, ਮੈਨੂੰ ਸਮਝ ਨਹੀਂ ਆ ਰਹੀ ਗਲਤੀ ਕਿੱਥੇ ਹੋ ਰਹੀ ਆ, ਮੇਰੇ ਹੱਥੋਂ ਇਹ ਜਾਨਵਰ ਪਸ਼ੂ ਪ੍ਰਸ਼ਾਦਾ ਰੋਟੀ ਕਿਉਂ ਨਹੀਂ ਖਾਂਦੇ? ਕਿਉਂਕਿ ਮੈਂ ਦੇਖਿਆ ਹੈ ਚੰਗੀ ਤਰ੍ਹਾਂ ਅਤੇ ਸੰਤ ਜੀ, ਉਹ ਨਾ ਜਿਹੜੇ ਕੁੱਤੇ ਹੁੰਦੇ ਆ ਉਹ ਮੂੰਹ ਫੇਰ ਲੈਂਦੇ ਆ, ਗਾਂ ਅੱਗੇ ਰੋਟੀ ਕਰਦਾ, ਗਾਂ ਵੀ ਸੁੰਘ ਕੇ ਹਟ ਗਈ ਆ। ਸੰਤ ਨੇ ਕਿਹਾ, ਮਹਾਂਪੁਰਖਾਂ ਨੇ, ਤੂੰ ਸਾਨੂੰ ਰੋਟੀ ਫੜਾ, ਹੁਣ ਅਸੀਂ ਕਿਸੇ ਜਾਨਵਰ ਨੂੰ ਪਾ ਕੇ ਦੇਖਾਂਗੇ, ਜਾਂ ਜੇ ਰੋਟੀ ਤੇਰੇ ਕੋਲ ਹੈ ਤਾਂ ਦੇ ਦੇ, ਜੇ ਨਹੀਂ ਤਾਂ ਫਿਰ ਕੱਲ੍ਹ ਨੂੰ ਲੈ ਕੇ ਆਈਂ। ਫਿਰ ਅਗਲੇ ਦਿਨ ਉਹ ਰੋਟੀ ਲੈ ਕੇ ਆਇਆ। ਜਦੋਂ ਮਹਾਂਪੁਰਖਾਂ ਨੇ ਪਾਈ, ਉਹ ਜਾਨਵਰ ਨੇ ਜਿਹੜੇ ਵੀ ਸੀਗੇ ਉੱਥੇ, ਉਹਨਾਂ ਸਾਰਿਆਂ ਨੇ ਖਾ ਲਈ ਆ। ਉਹਦੇ ਦਿਮਾਗ ਦੇ ਵਿੱਚ ਸਵਾਲਾਂ ਦੀ ਝੜੀ ਲੱਗ ਗਈ, ਸਮਝ ਨਹੀਂ ਆ ਰਹੀ ਸੀ ਮੈਂ ਕਿਵੇਂ ਪੁੱਛਾਂ। ਕਹਿੰਦੇ ਸੰਤ ਜੀ, ਮੈਥੋਂ ਗਲਤੀ ਕਿੱਥੇ ਹੋਈ ਆ, ਚਾਨਣਾ ਤਾਂ ਪਾ ਦਿਓ। ਉਹਨਾਂ ਆਖਿਆ, ਮੈਂ ਤੈਨੂੰ ਨਹੀਂ ਦੱਸਾਂਗਾ, ਇਹ ਆਪ ਹੀ ਤੈਨੂੰ ਦੱਸਣਗੇ ਵੀ ਤੇਰੇ ਹੱਥੋਂ ਰੋਟੀ ਕਿਉਂ ਨਹੀਂ ਖਾਂਦੇ। ਅੱਗੋਂ ਵਿਅਕਤੀ ਕਹਿਣ ਲੱਗਾ, ਸੰਤ ਜੀ ਇਹ ਕਿਵੇਂ ਦੱਸ ਸਕਦੇ ਆ, ਇਹ ਕੁੱਤੇ ਕਿਹੜਾ ਬੋਲ ਕੇ ਦੱਸ ਸਕਦੇ ਆ, ਇਹਨਾਂ ਦੀ ਭਾਸ਼ਾ ਕੋਈ ਹੋਰ ਹੁੰਦੀ ਆ, ਮੈਨੂੰ ਸਮਝ ਨਹੀਂ ਲੱਗਣੀ। ਮਹਾਂਪੁਰਖਾਂ ਨੇ ਕਿਹਾ, ਨਹੀਂ ਪੁੱਤਰ, ਇਹ ਪਸ਼ੂ ਪੰਛੀ ਸਾਡੇ ਦਿਲ ਦੀ ਗੱਲ ਸਮਝਦੇ ਆ, ਸਮਝਾਉਣ ਦੀ ਵੀ ਕੋਸ਼ਿਸ਼ ਕਰਦੇ ਆ, ਪਰ ਗੱਲ ਵੱਖਰੀ ਆ, ਅਸੀਂ ਇਹਨਾਂ ਨੂੰ ਨਹੀਂ ਸਮਝਦੇ। ਫਿਰ ਉਹ ਕਹਿਣ ਲੱਗਾ, ਜੇ ਮੈਨੂੰ ਇਹ ਗੱਲ ਪਤਾ ਲੱਗ ਜਾਵੇ ਇਹ ਮੇਰੇ ਹੱਥੋਂ ਪ੍ਰਸ਼ਾਦਾ ਕਿਉਂ ਨਹੀਂ ਛਕਦੇ ਤਾਂ ਬੜੀ ਵੱਡੀ ਗੱਲ ਹੋ ਜਾਵੇਗੀ। ਮਹਾਂਪੁਰਖਾਂ ਨੇ ਕਿਹਾ, ਕੋਈ ਗੱਲ ਨਹੀਂ, ਚਿੰਤਾ ਨਾ ਕਰ, ਇਹਨਾਂ ਦੇ ਮਨ ਆਪਾਂ ਪੜ੍ਹ ਲੈਂਦੇ ਹਾਂ, ਚੰਗੀ ਤਰ੍ਹਾਂ ਸਮਝ ਲੈਂਦੇ ਹਾਂ, ਮੈਂ ਤੈਨੂੰ ਹੁਣੇ ਦੱਸਦਾ ਕਿਹੜੀ ਗੱਲੋਂ ਤੇਰੇ ਨਾਲ ਨਾਰਾਜ਼ ਨੇ। ਜਦੋਂ ਦੇਖਿਆ ਸਾਰੇ ਜਾਨਵਰਾਂ ਵੱਲ ਸਮਝਾਉਣਾ ਸ਼ੁਰੂ ਕੀਤਾ ਕਿ ਜਾਨਵਰ ਇਹ ਕਹਿ ਰਹੇ ਆ, ਇਹ ਆਪਣੇ ਸਵਾਰਥ ਲਈ ਸਾਡਾ ਭਲਾ ਕਰ ਰਿਹਾ ਹੈ, ਆਪਣੇ ਸਵਾਰਥ ਲਈ ਸਾਨੂੰ ਲੱਭ ਲੱਭ ਕੇ ਪ੍ਰਸ਼ਾਦਾ ਛਕਾ ਰਿਹਾ ਹੈ, ਪਰ ਜਦੋਂ ਅਸੀਂ ਗਲਤੀ ਨਾਲ ਵੀ ਕਦੇ ਇਹਦੇ ਘਰੇ ਚਲੇ ਜਾਈਏ, ਇਹਦੇ ਪਰਿਵਾਰ ਦੇ ਜੀਅ ਸਾਨੂੰ ਡੰਡੇ ਮਾਰ ਕੇ ਭਜਾ ਦਿੰਦੇ ਆ। ਸਰਦੀਆਂ ਵਿੱਚ ਕੜਾਕੇ ਦੀ ਠੰਡ ਵਿੱਚ ਆਪ ਇਹ ਕੰਬਲ ਵਿੱਚ ਲੁਕੇ ਹੁੰਦੇ ਆ, ਜਦੋਂ ਇਹਨਾਂ ਦੇ ਘਰ ਵਿੱਚ ਚਲੇ ਜਾਈਏ ਸਾਨੂੰ ਠੰਡਾ ਪਾਣੀ ਪਾ ਕੇ ਭਜਾਉਂਦੇ ਆ। ਕਿਤੇ ਗਰਮੀ ਵਿੱਚ ਅਸੀਂ ਕੰਧ ਕੌਲੇ ਕੋਲ ਬੈਠਦੇ ਹਾਂ, ਛਾਵੇਂ ਬੈਠਦੇ ਹਾਂ, ਉੱਥੇ ਖੜ੍ਹਨ ਨਹੀਂ ਦਿੰਦੇ, ਭਜਾ ਦਿੰਦੇ ਆ। ਜਿਹੜੀ ਇਹ ਰੋਟੀ ਸਾਨੂੰ ਹੁਣ ਪਾ ਰਹੇ ਆ ਉਹਦੇ ਪਿੱਛੇ ਇਹਨਾਂ ਦਾ ਸਵਾਰਥ ਲੁਕਿਆ ਹੋਇਆ। ਉੱਦਾਂ ਤਾਂ ਇਹ ਸਾਨੂੰ ਦੇਖ ਕੇ ਜਰਦੇ ਨਹੀਂ, ਮਾਰਦੇ, ਇਸ ਕਰਕੇ ਅਸੀਂ ਪ੍ਰਸ਼ਾਦਾ ਨਹੀਂ ਖਾ ਰਹੇ। ਦੂਜੀ ਗੱਲ ਇਹ ਆ ਵੀ ਬਾਹਰ ਤਾਂ ਦਾਨ ਕਰਦੇ ਫਿਰਦੇ ਆ ਇਹ, ਪਰ ਇਹਨਾਂ ਦੇ ਘਰ ਵਿੱਚ ਇਹਦੇ ਬੁੱਢੇ ਮਾਂ ਪਿਓ ਹਨ, ਪਾਣੀ ਤੋਂ ਮੁਹਤਾਜ ਨੇ। ਇਹਦੀ ਘਰ ਵਾਲੀ ਮਾਂ ਪਿਓ ਨੂੰ ਜਿਹੜੇ ਆ ਬੜੇ ਅਪਸ਼ਬਦ ਬੋਲਦੀ ਆ, ਇਹਦੇ ਬੁੱਢੇ ਮਾਂ ਪਿਓ ਉਹ ਬੇਸਹਾਰਾ ਬਣੇ ਪਏ ਆ, ਇਹਨਾਂ ਦੇ ਹੋਣ ਦੇ ਬਾਵਜੂਦ ਵੀ ਕੋਈ ਆਸਰਾ ਨਹੀਂ ਉਹਨਾਂ ਨੂੰ ਇਹਨਾਂ ਦਾ। ਇਸ ਕਰਕੇ ਅਸੀਂ ਸੋਚਿਆ ਵੀ ਉਹ ਬਜ਼ੁਰਗ ਪਾਣੀ ਵਾਸਤੇ ਆਵਾਜ਼ਾਂ ਮਾਰਦੇ ਰਹਿੰਦੇ, ਉਹਨਾਂ ਦੀ ਗੱਲ ਨਹੀਂ ਸੁਣਦੇ, ਇਹ ਬਾਹਰ ਦਾਨ ਕਰੀ ਜਾਂਦੇ ਆ, ਮਾਂ ਪਿਓ ਨੂੰ ਪੁੱਛਦੇ ਤੱਕ ਨਹੀਂ। ਬਾਹਰ ਲੋਕਾਂ ਦਾ ਭਲਾ ਕਰਨ ਦਾ ਕੀ ਫਾਇਦਾ ਜੇ ਆਪਣੇ ਘਰੇ ਹੀ ਮਾਤਾ ਪਿਤਾ ਪਰੇਸ਼ਾਨ ਹੋਣ, ਉਹਨਾਂ ਦੀ ਕਦਰ ਨਹੀਂ ਕਰਦੇ। ਤਾਂ ਕਰਕੇ ਅਸੀਂ ਇਹ ਸੋਚਿਆ ਹੈ ਸੰਤ ਜੀ ਵੀ ਇਹਦੇ ਹੱਥ ਦਾ ਪ੍ਰਸ਼ਾਦਾ ਨਹੀਂ ਛਕਣਾ, ਤਾਂ ਕਰਕੇ ਅਸੀਂ ਛਕਦੇ ਨਹੀਂ। ਤੁਸੀਂ ਛਕਾਇਆ ਸੰਤ ਜੀ, ਅਸੀਂ ਛਕ ਲਿਆ ਹੈ। ਉਹ ਜਿਹੜੇ ਮਹਾਂਪੁਰਖ ਸੀਗੇ ਜਾਨਵਰਾਂ ਦੀ ਬੋਲੀ ਸਾਰਿਆਂ ਦੀ ਭਾਸ਼ਾ ਸਮਝਦੇ ਸੀ, ਬੰਦਗੀ ਵਾਲੀ ਰੂਹ ਸੀ। ਬਾਕੀ ਇਹ ਦ੍ਰਿਸ਼ਟਾਂਤ ਹੁੰਦੇ ਆ, ਜਿਹੜੀਆਂ ਕਹਾਣੀਆਂ ਸਾਖੀਆਂ ਹੁੰਦੀਆਂ ਨੇ ਕਈ, ਉਹ ਸਮਝਾਉਣ ਲਈ ਸਾਨੂੰ ਹੁੰਦੀਆਂ ਨੇ। ਮਹਾਂਪੁਰਖਾਂ ਦੀ ਗਾਥਾ ਬੜੀ ਸੁੰਦਰ ਹੈ। ਤੇ ਉਦੋਂ ਫਿਰ ਸਾਰੀ ਗੱਲ ਸਮਝੀ ਆ ਤੇ ਦੱਸੀ ਆ ਭਾਈ, ਸੰਤ ਮਹਾਂਪੁਰਖ ਕਹਿਣ ਲੱਗੇ ਵੀ ਇਹ ਤਾਂ ਕਰਕੇ ਤੇਰੇ ਤੋਂ ਪ੍ਰਸ਼ਾਦਾ ਨਹੀਂ ਛਕਦੇ, ਤੇਰੇ ਮਾਂ ਪਿਓ ਘਰ ਵਿੱਚ ਆ, ਬਜ਼ੁਰਗ ਆ, ਉਹਨਾਂ 'ਚ ਰੱਬ ਵਸਦਾ, ਉਹਨਾਂ ਦੀ ਜਾ ਕੇ ਸੇਵਾ ਕਰ। ਤੇ ਉਦੋਂ ਫਿਰ ਸਾਧ ਸੰਗਤ ਜੀ ਉਹ ਬੜਾ ਸ਼ਰਮਿੰਦਾ ਹੋਇਆ ਵੀ ਵਾਕਈ ਜਾਨਵਰਾਂ ਨੇ ਸੱਚੀ ਗੱਲ ਕਹਿ ਦਿੱਤੀ ਆ। ਉਦੋਂ ਫਿਰ ਉਹਨੂੰ ਅਹਿਸਾਸ ਹੋਇਆ ਵੀ ਮੈਨੂੰ ਅਸੀਸਾਂ ਦੀ ਲੋੜ ਆ। ਅਸੀਸ ਕਿਹੜੀ? ਬਜ਼ੁਰਗਾਂ ਦੀ, ਮਾਤਾ ਪਿਤਾ ਦੀ। ਹੁਣ ਜੇ ਕੋਈ ਘਰ ਦੇ ਵਿੱਚ ਸੇਵਾ ਨਹੀਂ ਕਰਦਾ, ਬਾਹਰ ਜਾ ਕੇ ਲੰਗਰ ਲਾ ਰਿਹਾ, ਕਿੱਡੀ ਇਹ ਇੱਕ ਆਪਾਂ ਕਹਿ ਸਕਦੇ ਹਾਂ ਮੂਰਖਤਾ ਵਾਲੀ ਗੱਲ ਆ ਵੀ ਘਰੇ ਮਾਂ ਪਿਓ ਨੂੰ ਪਾਣੀ ਨਹੀਂ ਪੁੱਛਦਾ। ਤਾਂ ਕਰਕੇ ਭਾਈ ਕੁੱਤੇ ਨੂੰ ਜਿਹੜੇ ਰੋਟੀ ਪਾਉਂਦੇ ਆ ਬਾਹਰ, ਪਰ ਘਰੇ ਮਾਂ ਪਿਓ ਨੂੰ ਪਾਣੀ ਨਹੀਂ ਪੁੱਛਦੇ, ਕਹਿੰਦੇ ਕੁੱਤੇ ਨੂੰ ਰੋਟੀ ਪਾਉਣ ਦੇ ਨਾਲ ਪੁੰਨ ਮਿਲ ਜੇਗਾ ਤੇ ਭਾਈ ਪਾਪ ਵੀ ਤਾਂ ਲੱਗੇਗਾ ਨਾ। ਇਹ ਗੱਲ ਸੋਚੋ, ਘਰੇ ਵੀ ਮਾਤਾ ਪਿਤਾ ਨੂੰ ਪੁੱਛੋ, ਬਾਹਰ ਵੀ ਰੋਟੀ ਪਾਓ, ਫੇਰ ਜਾ ਕੇ ਗੱਲ ਬਣੇਗੀ। ਤਾਂ ਕਰਕੇ ਸਾਧ ਸੰਗਤ ਜੀ ਸਮਝ ਦੇ ਕਾਰਨ ਇਹ ਸੰਸਾਰ ਜਿਹੜਾ ਸਵਰਗ ਆ, ਜੇ ਨਾ ਸਮਝੀ ਹੋਵੇ ਫਿਰ ਨਰਕ ਆ। ਇਹ ਚੀਜ਼ਾਂ ਫਿਰ ਉੱਥੇ ਮਹਾਂਪੁਰਖਾਂ ਨੇ ਦੱਸੀਆਂ। ਉਹਨੂੰ ਅਹਿਸਾਸ ਹੋਇਆ ਆਪਦੀ ਗਲਤੀ ਦਾ, ਕਹਿੰਦਾ ਮਹਾਂਪੁਰਖੋ ਮੇਥੋਂ ਭੁੱਲ ਹੋ ਗਈ, ਅੱਜ ਤੋਂ ਬਾਅਦ ਮੈਂ ਇਸ ਤਰ੍ਹਾਂ ਨਹੀਂ ਕਰਾਂਗਾ। ਤਾਂ ਮਹਾਂਪੁਰਖਾਂ ਨੇ ਉਹ ਪਸ਼ੂ ਪੰਛੀ ਜਾਨਵਰਾਂ ਨੂੰ ਜ਼ਰੀਆ ਬਣਾ ਕੇ ਬੜੀ ਡੂੰਘੀ ਗੱਲ ਉਹ ਬੰਦੇ ਨੂੰ ਸਮਝਾਈ। ਤੇ ਉਮੀਦ ਕਰਦੇ ਹਾਂ ਸਾਧ ਸੰਗਤ ਜੀ ਤੁਸੀਂ ਵੀ ਇਹ ਗੱਲ ਸਮਝ ਗਏ ਹੋਵੋਗੇ। ਜਿਨ੍ਹਾਂ ਦੇ ਆਪਣੇ ਘਰ ਵਿੱਚ ਮਾਂ ਪਿਓ ਦੀ ਸੇਵਾ ਹੈ ਉਹ ਕਰਿਆ ਕਰੋ ਭਾਈ। ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਤੇ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਸਭ ਤੋਂ ਵੱਡਾ ਤੀਰਥ ਤਾਂ ਨਾਮ ਹੀ ਆ, ਸਿਮਰਨ ਹੀ ਆ। ਤੇ ਤੀਰਥਾਂ ਤੇ ਨਹਾਉਣ ਦੀ ਲੋੜ ਨਹੀਂ ਪੈਂਦੀ ਜੇ ਨਾਮ ਜਪ ਲਈਏ, ਮਾਤਾ ਪਿਤਾ ਦੀ ਸੇਵਾ ਕਰ ਲਈਏ। ਬਾਬਾ ਨੰਦ ਸਿੰਘ ਜੀ ਮਹਾਂਪੁਰਖ ਅਕਸਰ ਕਹਿੰਦੇ ਹੁੰਦੇ ਸੀ, ਭਾਈ ਗੁਰੂ ਕੋਲ ਬੇਨਤੀ ਕਰਿਆ ਕਰੋ, ਗੁਰੂ ਮੈਨੂੰ ਆਪਣਾ ਬਣਾ ਲਾ। ਜੇ ਗੁਰੂ ਨੂੰ ਤੁਸੀਂ ਬਾਬਾ ਨੰਦ ਸਿੰਘ ਜੀ ਕਹਿੰਦੇ ਕਹਿ ਦੋਗੇ ਮੈਨੂੰ ਆਪਣਾ ਬਣਾ ਲਓ, ਤੁਹਾਡੇ ਤੇ ਬੇਅੰਤ ਕਿਰਪਾ ਹੋ ਜਾਣੀ ਆ, ਉਹਨੇ ਤੁਹਾਡੀ ਬਾਂਹ ਵੀ ਫੜ ਲੈਣੀ ਆ, ਤੁਹਾਨੂੰ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਵੀ ਕਰਵਾ ਦੇਣਾ ਹੈ। ਸੋ ਗੁਰਮੁਖ ਪਿਆਰਿਓ, ਇਹ ਵਿਚਾਰ ਸੀਗੀ ਤਾਂ ਇਹਨਾਂ ਨੂੰ ਪੱਲੇ ਬੰਨ੍ਹਣਾ ਹੈ। ਇਹਦੇ ਵਿੱਚ ਇਹ ਗੱਲ ਨਹੀਂ ਵੀ ਕੁੱਤੇ ਨੂੰ ਰੋਟੀ ਨਹੀਂ ਪਾਉਣੀ ਚਾਹੀਦੀ, ਗਾਂ ਨੂੰ ਰੋਟੀ ਨਹੀਂ ਪਾਉਣੀ ਚਾਹੀਦੀ। ਦੇਖੋ ਪੁੰਨ ਜਿੰਨੇ ਕਰ ਲਈਏ ਥੋੜ੍ਹੇ ਹੀ ਹੁੰਦੇ ਆ, ਗੁਣ ਜਿੰਨੇ ਹੋਣ।